ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆ ਬੱਚੇ ਆ ਸਾਹਮਣੇ ਤੁਸੀਂ ਦੇਖ ਰਹੇ ਹੋ, ਦੋਨੇ ਜਰਸੀ ਦੇ ਆ, ਇੱਕ ਫੀਮੇਲ ਆ, ਇੱਕ ਮੇਲ ਆ। ਤਾਂ ਇਹਨਾਂ ਆਪਾਂ ਦੋਸਤੋ ਸ਼ੁਰੂ ਦੇ ਵਿੱਚ ਇਹਨਾਂ ਨੂੰ ਦੁੱਧ ਪਿਆਇਆ ਵਧੀਆ ਮਹੀਨਾ ਕੁ। ਮਹੀਨੇ ਕੁ ਤੋਂ ਬਾਅਦ ਐ ਹੋਣ ਲੱਗ ਗਿਆ ਵੀ ਫਾਰਮਰ ਨੂੰ ਲੱਗਦਾ ਵੀ ਦੁੱਧ ਬੱਚੇ ਜ਼ਿਆਦਾ ਪੀਂਦੇ ਆ, ਤੇ ਬਾਕੀ ਕੱਲਾ ਦੁੱਧ ਜ਼ਿਆਦਾ ਨਹੀਂ ਪੀਂਦੇ, ਤੇ ਜਿਹੜੇ ਆਪਾਂ ਮਿਲਕ ਰਿਪਲੇਸਰ ਦਿੰਨੇ ਆ ਉਹਨਾਂ ਦੇ ਨਾਲ ਇਹਨਾਂ ਦੀ ਗਰੋਥ ਵੀ ਜ਼ਿਆਦਾ ਹੁੰਦੀ ਆ, ਠੀਕ ਹੈ ਨਾ। ਇੱਕ ਕੰਪਨੀ ਆ ਜਿਨ੍ਹਾਂ ਨੇ ਪਾਊਡਰ ਬਣਾਇਆ Molocalf, ਐਬਲੋਨ ਕੰਪਨੀ ਦਾ ਨਾਮ ਆ, Molocalf ਪ੍ਰੋਡਕਟ ਬਣਾਇਆ ਇਹ।
ਐਵਾਲੋਨ।
ਆਪਾਂ ਦੋਸਤੋ ਪਹਿਲਾਂ ਜਿਹੜਾ ਮੇਲਾ ਲੱਗਿਆ ਸੀ ਰਾਮਪੁਰਾ ਫੂਲ, ਉੱਥੋਂ ਲੈ ਕੇ ਆਏ ਸੀ। ਜਿੰਨਾ ਚਿਰ ਆਪਾਂ ਪਾਉਂਦੇ ਨਹੀਂ, ਆਪਾਂ ਕਿਸੇ ਕੰਪਨੀ ਦੀ ਐਡ ਨਹੀਂ ਕਰਦੇ ਜਿੰਨਾ ਚਿਰ ਆਪਾਂ ਨੂੰ ਉਹਦੇ ਰਿਜ਼ਲਟ ਨਹੀਂ ਮਿਲਦੇ, ਠੀਕ ਹੈ ਨਾ। ਬੱਚੇ ਤੁਹਾਡੇ ਸਾਹਮਣੇ ਆ, ਹੁਣ ਇਹਨਾਂ ਨੂੰ ਕੱਲਾ ਹੀ Molocalf ਚੱਲਦਾਗਾ, ਪਰ ਚੱਲਦਾ ਮਾਤਰਾ ਕਿੰਨੀ ਆ? ਮੇਰੇ ਕੋਲੇ ਤਿੰਨ ਬੱਚੇ ਆ, ਇੱਕ ਕਿਲੋ ਸਵੇਰੇ ਚੱਲਦਾ, ਇੱਕ ਕਿਲੋ ਸ਼ਾਮ ਨੂੰ ਚੱਲਦਾ। ਤੇ ਚੱਲਦਾ ਕਾਹਦੇ ਚ ਆ? ਪਾਣੀ ਜਿਹੜਾ ਟੈਂਪਰੇਚਰ ਆ ਉਹਦਾ ਚਾਲੀ ਸੈਂਟੀਗ੍ਰੇਡ ਗਰਮ ਕਰਕੇ ਉਹਦੇ ਵਿੱਚ ਇਹਨੂੰ ਘੋਲਦੇ ਆ, ਘੋਲਣ ਘਲਾਉਣ ਚ ਉਹ ਅਠੱਤੀ, ਉਨਤਾਲੀ, ਪੈਂਤੀ ਰਹਿ ਜਾਂਦਾ। ਜਾਣੀ ਜਿਹਾ ਜਿਹਾ ਦੁੱਧ ਗਾਂ ਦੇ ਥਣਾਂ ਚੋਂ ਨਿਕਲਦਾ ਓਨਾ ਕੁ ਗਰਮ ਹੋਣਾ ਚਾਹੀਦਾ, ਤੇ ਓਨੇ ਕੁ ਗਰਮ ਪਾਣੀ ਤੇ ਆਪਾਂ ਜਦੋਂ ਇਹਨੂੰ ਪਿਲਾਉਣੇ ਆ ਤਾਂ ਬੱਚਿਆਂ ਨੂੰ ਕੋਈ ਮੋਕ ਨਹੀਂ ਲੱਗਦੀ, ਕੁਛ ਨਹੀਂ ਲੱਗਦਾ, ਤੇ ਵਧੀਆ ਗਰੋਥ ਲੈਂਦੇ ਆ। ਫੀਡ ਚੌਵੀ ਘੰਟੇ ਇਹਨਾਂ ਦੇ ਮੂਹਰੇ ਰਹਿੰਦੀ ਆ, ਠੀਕ ਹੈ ਨਾ। ਤੇ ਉਹ ਆਪਣੇ ਲੱਕੜ ਦੀ ਖੁਰਲੀ ਬਣਾਈ ਹੋਈ ਆ ਸਾਹਮਣੇ, ਆਹ ਦੇਖੋ, ਇਹਦੇ ਵਿੱਚ ਫੀਡ ਰਹਿੰਦੀ ਆ, ਇੱਥੇ ਬੰਨੇ ਹੁੰਦੇ ਆ ਇਹ। ਤੇ ਬਾਕੀ ਬਾਈ ਆ Harpreet Singh ਆਏ ਆਪਣੇ ਕੋਲੇ, ਇਸ ਕੰਪਨੀ ਦੇ ਵਿੱਚ ਕੰਮ ਕਰਦੇ ਆ, ਆਏ ਆਪਣੇ ਕੋਲੇ ਮਹੀਨਾ ਪਹਿਲਾਂ ਸੀਗੇ, ਪਰ ਅੱਜ ਆਪਾਂ ਤੁਹਾਨੂੰ ਤਾਂ ਦੱਸ ਰਹੇ ਹਾਂ ਕਿਉਂਕਿ ਇਹਦਾ ਆਪਾਂ ਨੂੰ ਰਿਜ਼ਲਟ ਮਿਲ ਚੁੱਕਿਆ। ਆ ਬੱਚੇ ਤੁਹਾਨੂੰ ਦੀਂਦੇ ਆ। ਉਹ ਬੱਚੀ ਜੀ ਨੂੰ ਖੜੀ ਕਰਿਓ ਮਾੜੀ ਜੀ। ਹਰਪ੍ਰੀਤ ਜੀ, ਹੁਣ ਦੱਸੋ ਇਹ ਕੀ ਕਰਦਾ?
ਅ, ਡਾਕਟਰ ਸਾਹਿਬ, ਇਹ ਅ, ਜਿਹੜੀ ਕੰਪਨੀ ਹੈਗੀ ਐਵਾਲੋਨ ਨਾਰਥ ਏਸ਼ੀਆ, ਬਾਰਾਂ ਸਾਲਾਂ ਤੋਂ ਕੰਮ ਕਰ ਰਹੀ ਹੈ, ਐਨੀਮਲ ਨਿਊਟ੍ਰੀਸ਼ਨ ਤੇ ਕੰਮ ਕਰਦੀ ਹੈ।
ਹੂੰ
ਪਿਓਰ ਨਿਊਟ੍ਰੀਸ਼ਨ ਦੇ ਪ੍ਰੋਡਕਟ ਆਪਾਂ ਅਵੇਲੇਬਲ ਕਰਾਉਣੇ ਆ ਫਾਰਮਰ ਨੂੰ।
ਹੂੰ
ਇੱਕ ਬਹੁਤ ਹੀ ਉੱਚ ਕੋਟੀ ਦੇ ਪ੍ਰੋਡਕਟ ਆਪਾਂ ਲੈ ਕੇ ਆਉਣੇ ਆ। ਜਿਵੇਂ ਕਹਿ ਲਈਏ ਵੀ ਜਿਹੜਾ ਵੀ ਪ੍ਰੋਡਕਟ ਐਵਾਲੋਨ ਦਾ ਕੋਈ ਵੀ ਫਾਰਮਰ ਯੂਜ਼ ਕਰਦਾ ਹੈ, ਬਰਮਾ ਸਤਰੀ ਹੈ ਬਸ, ਜਿੱਥੇ ਵੀ ਦੇਤਾ।
ਹੂੰ ਠੀਕ ਹੈ ਜੀ।
ਇਹ ਹੁਣ ਇਹ ਪ੍ਰੋਡਕਟ ਦੀ ਖਾਸੀਅਤ ਕੀ ਹੈ? ਬਾਕੀ ਕੰਪਨੀਆਂ ਕੀ ਕਰਦੀਆਂ ਨੇ, ਅ, ਕਣਕ ਤੋਂ, ਵੀਟ ਤੋਂ ਜਾਂ ਜੌਆਂ ਤੋਂ ਲੈ ਲੈਂਦੀਆਂ ਨੇ ਜਿਹੜਾ ਪ੍ਰੋਟੀਨ ਦਾ ਪਾਰਟ ਹੁੰਦਾ ਹੈ। ਅਸੀਂ ਸਾਰਾ ਪ੍ਰੋਟੀਨ ਇਹਦਾ ਸੋਇਆ ਬੇਸ ਲਿਆ ਹੈਗਾ, ਸੋਇਆ ਬੇਸ ਇਹਦਾ ਪ੍ਰੋਟੀਨ ਹੈਗਾ।
ਹੂੰ ਠੀਕ ਹੈ ਜੀ,
ਬਾਕੀ ਇਹਦੇ ਵਿੱਚ ਸਕਿਮਡ ਮਿਲਕ ਪਾਊਡਰ ਵਗੈਰਾ ਹੋਰ ਕਾਫੀ ਵਧੀਆ ਮੈਡੀਸਿਨ ਇਹਦੇ ਵਿੱਚ ਪਾਈਆਂ ਹੋਈਆਂ ਨੇ।
ਠੀਕ।
ਸਾਨੂੰ ਡਾਕਟਰ ਸਾਹਿਬ ਬੋਲ ਕੇ ਦੱਸਣ ਦੀ ਲੋੜ ਨਹੀਂ, ਤੁਹਾਡਾ ਐਡਾ ਤਜਰਬਾ ਹੋ ਗਿਆ, ਤੁਸੀਂ ਖੁਦ ਘਰੇ ਆਪਣੇ ਐਡੇ ਵਧੀਆ ਜਾਨਵਰ ਦੇ ਟਰਾਇਲ ਕਰ ਚੁੱਕੇ ਹੋ, ਤੇ ਵੀ ਪ੍ਰੋਡਕਟ ਪਸ਼ੂ ਮੂੰਹੋਂ ਬੋਲ ਕੇ ਦੱਸ ਦੂਗਾ ਵੀ ਮੈਨੂੰ ਕੁਝ ਪਾਤਾ।
ਲਓ ਜੀ, ਇਹ ਜਿਹੜੇ ਬੱਚੇ ਆ ਦੋਨੇ, ਇਹ ਕਾਮਾਂ ਕਾਜੀ ਬੁੱਲ ਦੇ ਆ। ਇੱਕ ਮੇਲ ਕਾਫ ਆ ਆਪਣੇ ਕੋਲੇ, ਇੱਕ ਫੀਮੇਲ ਕਾਫ ਆ, ਜਿਨ੍ਹਾਂ ਦੀ ਗਰੋਥ ਬਹੁਤ ਵਧੀਆ। ਤੇ ਨਾਲ ਆਪਣੇ ਕੋਲੇ ਸੱਤਰ ਪੰਜ ਸਤੱਤਰ ਦਾ ਇੱਧਰ ਇੱਕ ਖੜਾ ਗਾ ਆਹ, ਇਹ ਆਪਣੀ ਮਿਲਕ ਮਸ਼ੀਨ ਦਾ ਮੇਲ ਕਾਫ ਆ। ਤਾਂ ਇਹਨੂੰ ਵੀ ਆਪਾਂ ਦੋਸਤੋ ਤਿਆਰ ਕਰਾਂਗੇ ਤਾਂ ਬਹੁਤ ਵਧੀਆ ਤਿਆਰ ਹੋਣਾ ਇਹਨੇ। ਇਹਦੇ ਮੂਹਰੇ ਵੀ ਫੀਡ ਪਈ ਆ। ਤਾਂ ਘੱਟੋ ਘੱਟ ਬੱਸੀਆਂ ਨੂੰ ਆਪਾਂ ਛੇ ਮਹੀਨੇ ਹਰਾ ਚਾਰਾ ਨਹੀਂ ਪਾਉਣਾ, ਨਾ ਪਾਉਣੀ ਆ ਜ਼ਿਆਦਾ ਤੂੜੀ, ਤੂੜੀ ਥੋੜੀ ਮੋਟੀ ਖਾਂਦੇ ਆ, ਖਾ ਲੈਣ ਦਿਆ ਕਰ, ਪਰ ਇਹ ਦੁੱਧ ਤੇ ਫੀਡ ਦੀ ਚੱਲਣਗੇ ਛੇ ਮਹੀਨੇ, ਫਿਰ ਦੇਖਦੇ ਆ ਅੱਗੇ ਕੀ ਰਿਜ਼ਲਟ ਮਿਲਦੇ ਆ।
ਤੇ ਮੇਰਾ ਨੰਬਰ ਸਾਰੇ ਫਾਰਮਰ
ਬਾਕੀ ਆ ਮੋਲੋ ਕਾਫ ਆ ਦੋਸਤੋ, ਤੁਹਾਨੂੰ ਨੰਬਰ ਦਿੰਨੇ ਆ, ਇਹ ਬਾਈ ਨੂੰ ਫੋਨ ਕਰਕੇ ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ। ਬੋਲੋ ਜੀ ਨੰਬਰ।
ਡਾਕਟਰ ਸਾਹਿਬ, ਮੇਰਾ ਨੰਬਰ ਹੈ ਅਠਾਨਵੇਂ ਸੱਤ ਸੌ ਇੱਕੀ ਛੱਬੀ ਇੱਕ ਸੌ ਪਚਾਨਵੇਂ। Harpreet Singh ਮੇਰਾ ਨਾਮ ਹੈ।
ਠੀਕ ਹੈ ਜੀ।
ਹਾਂਜੀ, ਪੂਰੇ ਨਾਰਥ ਇੰਡੀਆ ਦੇ ਵਿੱਚ ਕਿਤੇ ਵੀ ਆਪਾਂ ਸਪਲਾਈ ਦੇ ਸਕਦੇ ਹਾਂ, ਕੋਈ ਦਿੱਕਤ
ਠੀਕ ਹੈ ਜੀ, ਜਿੱਥੇ ਮਰਜ਼ੀ ਸਪਲਾਈ ਮੰਗੋ ਵੀਰੇ, ਸਪਲਾਈ ਮਿਲ ਜੂ। ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਇਹਨਾਂ ਦੇ ਵਿੱਚ ਸਪਲਾਈ ਦੀ। ਤਾਂ ਆਪਣੇ ਕੋਲੇ ਦੋਨੇ ਬੱਚੇ ਖੜੇ ਆ ਤੇ ਮੇਲ ਕਾਫ ਦਾ ਆਪਾਂ ਤੁਹਾਨੂੰ ਸੀਮਨ ਵੀ ਤਿਆਰ ਕਰਕੇ ਦੇਵਾਂਗੇ, ਕਿਉਂਕਿ ਮੇਲ ਕਾਫ ਦੀ ਮਾਂ ਜਿਹੜੀ ਉਹ ਲੈਮਨ ਹੈਡ ਦੀ ਆ ਤੇ ਜਿਹੜੀ ਵੱਛੀ ਆ ਫੀਮੇਲ ਆ, ਉਹਦੀ ਮਾਂ ਪੰਜ ਹਜ਼ਾਰ ਬਾਹਠ ਦੀ ਆ ਤੇ ਉਹਦੇ ਪਿੱਛੇ ਅਮੇਠੀ ਦੀ ਲਾਈਨ ਆ, ਤੇ ਉਹ ਵੀ ਤੁਹਾਨੂੰ ਸਾਰਾ ਕੁਝ ਦੱਸਤਾ। ਤੇ ਇਹ ਦੁੱਧ ਪਿਲਾਓ ਦੋਸਤੋ, ਆਪਾਂ ਬੁਲਾਇਆ, ਆਪਾਂ ਨੂੰ ਵਧੀਆ ਰਿਜ਼ਲਟ ਮਿਲਿਆ, ਬਾਕੀ ਤੁਸੀਂ ਦੱਸੋਗੇ। ਮੋਲੋ ਕਾਫ ਇਹਦਾ ਨਾਮ ਆ, ਨੈਟ weight ਪੰਜ ਕਿਲੋ ਆ। ਇਹ ਨਹੀਂ ਵੀ ਤੁਹਾਨੂੰ ਪੱਚੀ ਕਿਲੋ ਦਾ ਆਪਾਂ ਬੰਨਣਾਗਾ ਪੁੜਾ, ਪੰਜ ਕਿਲੋ ਪਾਉਣ ਤੋਂ ਬਾਅਦ ਪੱਚੀ ਕਿਲੋ ਤਾਂ ਆਪ ਹੀ ਖਰੀਦ ਲਵਾਂਗੇ।
ਬਿਲਕੁਲ।
ਧੰਨਵਾਦ ਆ ਜੀ ਸਾਰੇ ਭਰਾਵਾਂ ਦਾ, ਸ਼ੇਅਰ ਜ਼ਰੂਰ ਕਰ ਦਿਓ। ਤੂੰ ਵੀ ਆਪਦਾ ਨੰਬਰ ਬੋਲ ਓਏ, ਇੱਧਰ ਹੋ ਜਾ ਮੂਹਰੇ ਹੁਣ।
ਮੇਰਾ ਨੰਬਰ ਜੀ, ਮੇਰਾ ਨਾਮ ਸੰਦੀਪ ਸਿੰਘ ਹੈ, ਨੰਬਰ ਮੇਰਾ ਅਠਾਨਵੇਂ ਜ਼ੀਰੋ ਛੱਤੀ ਅਠਾਨਵੇਂ ਇੱਕ ਸੌ ਜੀ।
ਇਹ ਬਾਈ ਦਾ ਨੰਬਰ ਆ, ਤਾਂ ਦੋਨੇ ਨੰਬਰ ਤੁਹਾਨੂੰ ਮਿਲ ਜਾਣਗੇ ਵੀਡੀਓ 'ਚ ਤੇ ਇਹਨਾਂ ਨਾਲ ਗੱਲ ਕਰਕੇ ਤੁਸੀਂ ਮੰਗਾ ਸਕਦੇ ਹੋ। ਧੰਨਵਾਦ ਆ ਜੀ ਸਾਰੇ ਭਰਾਵਾਂ ਦਾ ਤੇ ਕਰ ਦਿਓ ਸ਼ੇਅਰ ਦੱਬ ਕੇ ਮੋਲੋ ਕਾਫ ਨੂੰ।